ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਆਏ ਹੋ। ਅ, ਸਾਡੀ ਜਿਹੜੀ ਕਾਊਂਟਿੰਗ ਹੈ ਉਹ ਸਵੇਰੇ ਅੱਠ ਵਜੇ ਸ਼ੁਰੂ ਹੋ ਗਈ ਸੀ ਤੇ ਕਾਊਂਟਿੰਗ ਦੇ ਸਾਰੇ ਪ੍ਰਬੰਧ ਜਿਹੜੇ ਆ ਅਸੀਂ ਕੱਲ੍ਹ ਮੁਕੰਮਲ ਕਰ ਲਏ ਸੀ। ਸੁਰੱਖਿਆ ਦੇ ਪ੍ਰਬੰਧ ਜਿਹੜੇ ਸਾਡੇ ਡੀਐਸਪੀ ਸਾਹਿਬ ਵੱਲੋਂ ਮੁਕੰਮਲ ਕਰ ਲਏ ਗਏ ਆ। ਜਿੰਨੇ ਵੀ ਲੋਕਾਂ ਨੇ ਇਸ ਕਾਊਂਟਿੰਗ ਪ੍ਰੋਸੈਸ ਵਿੱਚ ਹਿੱਸਾ ਲੈਣਾ ਸੀ, ਉਹਨਾਂ ਨੂੰ ਆਇਡੈਂਟੀਟੀ ਕਾਰਡ ਸਾਡੇ ਵੱਲੋਂ ਜਾਰੀ ਕਰ ਦਿੱਤੇ ਗਏ ਆ, ਚਾਹੇ ਉਹ ਕਾਊਂਟਿੰਗ ਏਜੰਟਸ ਹੈ, ਚਾਹੇ ਉਹ ਕੈਂਡੀਡੇਟਸ ਹੈ। ਉਹ ਆਰਾਮ ਨਾਲ ਬੈਠੇ ਆ ਸਾਰੇ, ਜਿਹੜੀ ਆਪਣਾ ਉਹ ਕੰਮ ਕਰ ਰਿਹਾ। ਜਿਹੜਾ ਸਾਡਾ ਪ੍ਰਸ਼ਾਸਨ ਵੱਲੋਂ ਜਿਹੜਾ ਸਾਡਾ ਕੰਮ ਕਾਊਂਟਿੰਗ ਸੈਂਟਰ ਦਾ ਸੀ, ਉਹ ਅਸੀਂ ਆਪਣਾ ਕਰ ਰਹੇ ਹਾਂ। ਵੋਟਾਂ ਦੀ ਗਿਣਤੀ ਚੱਲ ਰਹੀ ਹੈ, ਬੜੇ ਸ਼ਾਂਤਮਈ ਮਾਹੌਲ 'ਚ ਚੱਲ ਰਹੀ ਹੈ। ਜਿੱਥੇ ਤੱਕ ਰਹੀ ਕਿੰਨੇ ਜ਼ੋਨ ਹੈ, ਸਾਡੇ ਪੰਦਰਾਂ ਜ਼ੋਨ ਨੇ ਬਲਾਕ ਸੰਮਤੀ ਦੇ, ਜਿਹਦੇ ਵਿੱਚੋਂ ਪਹਿਲਾਂ ਇੱਕ ਤੋਂ ਅੱਠ ਜ਼ੋਨ ਦੀ ਜਿਹੜੀ ਕਾਊਂਟਿੰਗ ਹੈ ਉਹ ਅੱਠ ਟੇਬਲਸ ਦੇ ਉੱਪਰ ਚੱਲ ਰਹੀ ਹੈ। ਜਦੋਂ ਇਹ ਟੇਬਲ ਖਤਮ ਹੋ ਜਾਣਗੇ, ਜ਼ੋਨ ਮੁੱਕ ਜਾਣਗੇ, ਫਿਰ ਨੌਂ ਤੋਂ ਲੈ ਕੇ ਪੰਦਰਾਂ ਤੱਕ ਜਿਹੜੀ ਹੈ ਉਹ ਕਾਊਂਟਿੰਗ ਸ਼ੁਰੂ ਹੋ ਜਾਏਗੀ। ਇਹਦੇ ਨਾਲ ਹੀ ਦੂਸਰੇ ਸਾਈਡ ਦੇ ਉੱਤੇ ਦੋ ਜ਼ੋਨ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਨੇ, ਉਹਨਾਂ ਦੀ ਕਾਊਂਟਿੰਗ ਵੀ ਪੈਰਲਲ ਚੱਲ ਰਹੀ ਹੈ। ਜਿਹੜੇ ਜਿਹੜੇ ਬੂਥਾਂ ਦੀ ਅ, ਬਲਾਕ ਸੰਮਤੀ 'ਚ ਹੈ, ਉਹਨਾਂ ਬੂਥਾਂ ਦੀ ਜ਼ਿਲ੍ਹਾ ਪਰਿਸ਼ਦ ਵਿੱਚ ਹੈ। ਇਹ ਵਾਲਾ ਰਿਜ਼ਲਟ ਅਸੀਂ ਕੰਪਾਈਲ ਕਰਕੇ ਮਾਨਯੋਗ ਏਡੀਸੀ ਜਨਰਲ ਸਾਹਿਬ ਨੂੰ ਭੇਜ ਦਿਆਂਗੇ, ਜੋ ਇਹਦੇ ਆਰਓ ਨੇ। ਇਹ ਜ਼ਿਲ੍ਹਾ ਪਰਿਸ਼ਦ ਦਾ ਰਿਜ਼ਲਟ ਉਹ ਡਿਕਲੇਅਰ ਕਰਨਗੇ, ਬਲਾਕ ਸੰਮਤੀ ਦਾ ਮੈਂ ਕਰਾਂਗਾ।
ਬਲਾਕ ਸੰਮਤੀ ਦਾ ਰਿਜ਼ਲਟ ਜਿਹੜਾ ਇੱਥੋਂ ਸਕੂਲ ਤੋਂ ਹੀ ਡਿਕਲੇਅਰ ਹੋਏਗਾ, ਤੁਹਾਡੇ ਆਫਿਸ ਤੋਂ?
ਨਹੀਂ, ਇੱਥੋਂ ਹੀ ਹੋਏਗਾ। ਇਹੀ ਸਾਡਾ ਆਫਿਸ ਹੈ ਜਿੱਥੇ ਮੈਂ ਇਸ ਟਾਈਮ ਬੈਠਾ। ਇਸ ਆਫਿਸ ਤੋਂ ਹੀ ਜੇਤੂ ਕੈਂਡੀਡੇਟਸ ਨੂੰ ਅਸੀਂ ਸਰਟੀਫਿਕੇਟਸ ਜਿਹੜੇ ਆ ਤਕਸੀਮ ਕਰਦੇ ਹਾਂ। ਨੇ ਅੱਠ ਜ਼ੋਨ ਦੀ ਕਾਊਂਟਿੰਗ ਪਹਿਲਾਂ ਸ਼ੁਰੂ ਹੋ ਜਾਏਗੀ। ਜਿੰਨੇ ਜਿੰਨੇ ਵੀ ਉਸ ਜ਼ੋਨ ਦੇ ਵਿੱਚ ਬੂਥ ਹੋਣਗੇ, ਇੱਕ ਟੇਬਲ ਤੇ ਇੱਕ ਬੂਥ ਦੀ ਕਾਊਂਟਿੰਗ ਹੁੰਦੀ ਜਾਏਗੀ। ਸਾਰਾ ਜ਼ੋਨ ਜਦੋਂ ਖਤਮ ਹੋ ਜਾਏਗਾ, ਉਸ ਤੋਂ ਬਾਅਦ ਫਿਰ ਅਗਲੇ ਟੇਬਲ ਤੇ ਨਵਾਂ ਜ਼ੋਨ ਸ਼ੁਰੂ ਹੋ ਜਾਏਗਾ।